ਸਰ, ਜਿਹੜਾ ਉਹ ਨਵਨੀਤ ਚਤੁਰਵੇਦੀ ਨੇ ਜਿਹੜਾ ਐਫੀਡੇਵਿਟ ਦਿੱਤਾ ਰਾਜ ਸਭਾ ਦੇ ਨੋਮੀਨੇਸ਼ਨ ਲਈ, ਉਹ 'ਚ ਤੁਹਾਡਾ ਜਿਹੜਾ ਤਾਇਦ ਕਰਦਾ ਨਾਂ ਪਾਇਆ ਗਿਆ, ਤੁਹਾਡੇ ਦਸਤਖਤ ਸੀ ਉਹਦੇ ਤੇ ਜਾਂ ਉਹ ਕੀ ਸੀਨ ਹੈ?
ਹੂੰ।
ਮੈਨੂੰ ਉਹਦੇ ਬਾਰੇ ਜਿਹੜਾ ਚਾਨਣਾ।
ਮੇਰੇ ਮੇਰੇ ਕੋਈ ਦਸਤਖਤ ਨਹੀਂ, ਕੋਈ ਮੈਂ ਸਾਈਨ ਨਹੀਂ ਕੀਤੇ ਔਰ ਮੈਨੂੰ ਕੋਈ ਮਿਲਿਆ ਨਹੀਂ।
ਜੀ। ਜੀ।
ਔਰ ਨਾ ਮੈਂ ਆਹ ਜਿਹੜਾ ਤੁਸੀਂ ਤਰਵੇਦੀ ਕਹਿੰਦੇ ਹੋ, ਚਤੁਰਵੇਦੀ ਹੈ, ਕੀ ਵਾਕਈ ਹੈ ਚਤੁਰਵੇਦੀ ਆ, ਨਾ ਮੈਂ ਇਸ ਬੰਦੇ ਨੂੰ ਜਾਣਦਾ, ਨਾ ਸਾਡਾ ਮਿਲਾਪ ਹੋਇਆ, ਨਾ ਸਾਡਾ ਕੋਈ ਫੋਨ ਨੰਬਰ ਆ, ਨਾ ਸਾਡੀ ਫੋਨ ਤੇ ਕਦੇ ਗੱਲ ਹੋਈ ਆ।
ਜੀ ਜੀ। ਜੀ।
ਔਰ ਇਸ ਬੰਦੇ ਦੇ ਖਿਲਾਫ ਮੈਂ ਡੀਜੀਪੀ ਨੂੰ ਐਪਲੀਕੇਸ਼ਨ ਲਿਖ ਕੇ ਅੱਜ ਦੇ ਰਿਹਾ ਇਹਦੇ।
ਜੀ। ਜੀ।
ਹਾਂ।
ਅੱਛਾ, ਤੋ ਕੀ ਉਹਨੇ ਇਹ ਫੋਰਜਰੀ ਕੀਤੀ ਹੈ ਤੁਹਾਡਾ ਨਾਮ ਤੋਂ, ਜਾਣੀ ਕਿ ਬਹੁਤ ਸਾਰੇ ਤੁਹਾਡੇ ਪਾਰਟੀ ਦੇ ਐਮਐਲਏ ਦੇ ਨਾਂ ਨੇ, ਕੀ ਇਹ ਫੋਰਜਰੀ ਹੋਈ?
ਦੇਖੋ ਜੀ, ਮੈਂ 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 ਤਾਂ ਡੀਜੀਪੀ ਸਾਹਿਬ ਤੋਂ ਕਾਰਵਾਈ ਦੀ ਮੰਗ ਕੀਤੀ ਹੈ, ਰਿਟਨ ਦੇ ਵਿੱਚ ਐਪਲੀਕੇਸ਼ਨ ਦੇ ਰਿਹਾ ਮੈਂ, ਕਿਉਂਕਿ ਅੱਜ ਇਹਨੇ ਸਾਡਾ ਨਾਂ ਪਾਇਆ, ਪਊ ਇਹਨੇ ਜਾਲੀ ਸਾਈਨ ਕੀਤੇ ਆ, ਉਹਦੇ ਤੇ ਵੀ ਕਾਰਵਾਈ ਹੋ
ਜੀ। ਜੀ। ਜੀ ਜੀ।
ਔਰ ਕਾਰਵਾਈ ਅਸੀਂ ਕਰਵਾਵਾਂਗੇ।
ਜੀ ਜੀ।
ਮੈਂ ਅਸੀਂ ਜਾਣਦੇ ਵੀ ਨਹੀਂ, ਕਦੇ ਮਿਲੇ ਵੀ ਨਹੀਂ।
ਜੀ।
ਹਾਂ ਹਾਂ।
ਜੀ, ਸ਼ੁਕਰੀਆ ਬਿਲਾਸਪੁਰ ਸਾਹਿਬ, ਬਹੁਤ ਬਹੁਤ।
Thank you, thank you.